ਅੱਜ ਤੁਸੀਂ ਵੇਖੋ, ਪੰਜਾਬ ਦੀਆਂ ਬੈਂਕਾਂ ਦੇ ਵਿੱਚ ਜੇ ਬਾਰਾਂ ਮੁਲਾਜ਼ਮ ਬੈਠੇ ਨਾ, ਉਹਨਾਂ ਦੇ ਵਿੱਚੋਂ ਅੱਠ ਭਈਏ ਆ, ਚਾਰ ਪੰਜਾਬੀ ਆ। ਉਹਨਾਂ ਚੌਂ ਪੰਜਾਬੀਆਂ ਦੇ ਵਿੱਚੋਂ ਇੱਕ ਵੀਰ ਸਾਡਾ ਚਾਹ ਪਾਣੀ ਪਿਆਉਣ ਵਾਲਾ, ਇੱਕ ਦਰਵਾਜ਼ੇ ਤੇ ਗਾਰਡ ਖਲੋਤਾ ਵਾ। ਠੀਕ ਹੈ, ਇਹ ਸਾਡੀ ਇਹ ਸਾਡੀ ਅੱਜ ਦੀ ਤਰਾਸਦੀ ਆ ਜੀ। ਠੀਕ ਹੈ, ਵੇਖੋ, ਬਾਰਡਰਾਂ ਤੇ ਫੌਜੀ ਵੀਰ ਆਪਣਾ ਪਹਿਰਾ ਦਿੰਦੇ ਆ, ਆਪਣੀ ਡਿਊਟੀ ਕਰਦੇ ਆ, ਅਸੀਂ ਆਪਣੇ ਘਰਾਂ ਦੇ ਵਿੱਚ ਸੇਫ ਆ, ਅਸੀਂ ਸਿਰਹਾਣੇ ਥੱਲੇ ਬਾਂਹ ਦੇ ਕੇ ਸੌਂਦੇ ਆ ਉਹਨਾਂ ਦੀ ਬਦੌਲਤ। ਉਹ ਛਾਤੀਆਂ ਡਾਹ ਕੇ ਗੋਲੀਆਂ ਦੇ ਅਗਾੜੀ ਖਲੋਤੇ ਆ। ਜਦੋਂ ਤੇ ਉੱਥੇ ਸ਼ਹੀਦ ਹੁੰਦੇ, ਕਹਿੰਦੇ ਜੈ ਜਵਾਨ। ਤੇ ਜੇ ਇੱਥੇ ਕੋਈ ਇਹਨਾਂ ਨੂੰ ਜਵਾਨ ਉਹ ਮਿਲ ਪੈਂਦਾ ਕੋਈ ਫੌਜ ਦਾ, ਤੇ ਉਹਨਾਂ ਨਾਲ ਗੁੰਡਾਗਰਦੀ ਗਰਦੀ ਕਰਨੀ, ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਗੀ। ਇਹਦਾ ਮਤਲਬ ਵੀ ਇਹਨਾਂ ਦੀਆਂ ਵਾਗਾਂ ਖੁੱਲੀਆਂ ਛੱਡੀਆਂ ਸਰਕਾਰ ਨੇ ਵੀ ਤੁਸੀਂ ਜੋ ਮਰਜ਼ੀ ਕਰੋ, ਜਿਹਦਾ ਮਰਜ਼ੀ ਐਨਕਾਊਂਟਰ ਕਰ ਦਿਓ, ਜਿਹਦੇ ਮਰਜ਼ੀ ਤੁਸੀਂ ਵੈਰ ਪਾਓ, ਜਿਹਦੇ ਮਰਜ਼ੀ ਤੁਸੀਂ ਡੰਡਾ ਲਾਠੀ ਚਲਾਓ, ਤੁਹਾਨੂੰ ਕਿਸੇ ਦੀ ਪਰਵਾਹ ਨਹੀਂ। ਇੱਕ ਬੇਨਤੀ ਕਰਦਾ ਇਹ ਨਾ, ਉਹ ਮੈਂ ਸ਼ਾਇਦ ਨਾਂ ਪੂਰਾ ਨਹੀਂ ਜਾਣਦਾ, ਭਾਈ ਭਰਪੂਰ ਸਿੰਘ ਜੀ ਇੱਕ ਬਚਨ ਬੜਾ ਕਿਹਾ ਕਰਦੇ ਸੀ, ਬੜਾ ਪਿਆਰਾ। ਉਹ ਕਹਿੰਦੇ, ਸਿੱਖੋ, ਜਿਹਦੇ ਵਿੱਚੋਂ ਵੀ ਇਹਨਾਂ ਨੂੰ ਸੰਤ ਗਿਆਨੀ ਜਰਨੈਲ ਸਿੰਘ ਦਿਖੂਗਾ, ਉਹ ਕੁੱਟਿਆ ਜਾਊਗਾ ਉਹ।
ਮਝੈਲ PRO TV ਦੇ ਨਾਲ ਜੁੜੇ ਹੋ। ਅਸੀਂ ਇਸ ਟਾਈਮ ਬਾਬਾ ਗੁਰਦਿੱਤਾ ਦਿੱਤਾ ਜੀ ਦੇ ਤਪ ਸਥਾਨ ਮੌਜੂਦ ਹਾਂ ਪਿੰਡ ਤਿੰਮੋਵਾਲ ਦੇ ਵਿੱਚ, ਜਿੱਥੇ ਇੰਟਰਨੈਸ਼ਨਲ ਢਾਡੀ ਜਥਾ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਦੇ ਹਾਂ ਮੌਜੂਦਾ ਹਾਲਾਤਾਂ ਬਾਰੇ ਅਤੇ ਗੁਰਸਿੱਖ ਇਤਿਹਾਸ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਨੂੰ ਆਪਣੇ ਜਥੇ ਦੇ ਨਾਮ ਥੋੜਾ ਜਿਹਾ ਸੰਬੋਧਿਤ ਕਰੋ।
ਇਹ ਜੀ ਪੰਥਕ ਢਾਡੀ ਜਥਾ ਭਾਈ ਸਤਨਾਮ ਸਿੰਘ ਲਾਲੂ ਘੁੰਮਣ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਹਜ਼ੂਰੀ ਢਾਡੀ ਜਥਾ।
ਨੌਜਵਾਨਾਂ ਦੀ ਗੱਲ ਜੇ ਕਰਦੇ ਹਾਂ ਤੇ ਨੌਜਵਾਨ ਤੁਹਾਡੀ ਗੱਲ ਤੇ ਸੁਣਦੇ ਨੇ ਸੋਸ਼ਲ ਮੀਡੀਆ ਵੀ ਬੜਾ ਏ, ਲੋਕ ਕਹਿ ਰਹੇ ਪ੍ਰਚਾਰ ਘੱਟ ਹੋ ਰਿਹਾ, ਪ੍ਰਚਾਰ ਹੋਰ ਵੀ ਰਿਹਾ ਏ, ਨੌਜਵਾਨ ਪਤਿਤ ਪੁਣੇ ਵੱਲ ਜ਼ਿਆਦਾ ਵੀ ਵਧ ਰਹੇ ਨੇ, ਕਾਰਨ ਕੀ ਮੰਨਦੇ ਹੋ?
ਜੀ। ਯਾਨੀ ਜੇ ਆਪਾਂ ਪ੍ਰਚਾਰ ਦੀ ਗੱਲ ਕਰੀਏ ਤੇ ਮੇਰੇ ਹਿਸਾਬ ਨਾਲ ਜਿੰਨਾ ਅੱਜ ਸਿੱਖ ਜਗਤ ਦਾ ਪ੍ਰਚਾਰ ਹੋ ਰਿਹਾ, ਦੂਜੇ ਧਰਮ ਇਹ ਕਿਸੇ ਦਾ ਐਡਾ ਪ੍ਰਚਾਰ ਨਹੀਂ ਹੋ ਰਿਹਾ ਜਿੰਨਾ ਸਾਡਾ ਹੋ ਰਿਹਾ। ਅੰਮ੍ਰਿਤ ਵੇਲੇ ਤੋਂ ਲੈ ਕੇ ਗੁਰੂ ਰਾਮਦਾਸ ਮਹਾਰਾਜ ਦਰ ਘਰ ਚ ਜੋ ਹੁਕਮਨਾਮਾ ਸਾਹਿਬ ਹੁੰਦਾ, ਮੰਜੀ ਸਾਹਿਬ ਦੀ ਕਥਾ ਹੁੰਦੀ, ਸਾਰੇ ਦਿਹਾੜੀ ਕੰਟੀਨਿਊ ਕਿਤੇ ਨਾ ਕਿਤੇ ਲਾਈਵ ਪ੍ਰੋਗਰਾਮ ਚੱਲਦੇ ਰਹਿੰਦੇ ਆ ਜੀ। ਪ੍ਰਚਾਰ ਬਹੁਤ ਆ। ਜੇ ਆਪਾਂ ਅਸਰ ਦੀ ਗੱਲ ਕਰੀਏ ਨਾ ਵੀਰ ਜੀ, ਮੈਨੂੰ ਛੱਬੀ ਸਤਾਈ ਸਾਲ ਹੋ ਚੱਲੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਨੌਜਵਾਨਾਂ ਤੇ ਅਸਰ ਵੀ ਬਹੁਤ ਹੈ ਜੀ। ਸਾਨੂੰ ਬੜੇ ਇਹੋ ਜਿਹੇ ਨੌਜਵਾਨ ਮਿਲਦੇ ਜਿਹੜੇ ਇਹ ਦੀਵਾਨ ਚ ਆਣ ਕੇ ਕਹਿੰਦੇ, ਭਾਈ ਸਾਹਿਬ ਜੀ, ਅਸੀਂ ਤੁਹਾਡਾ ਪ੍ਰਸੰਗ ਸੁਣਿਆ, ਉਦੋਂ ਤੋਂ ਬਾਅਦ ਅਸੀਂ ਅਰਦਾਸ ਬੇਨਤੀ ਕੀਤੀ ਵੀ ਅਸੀਂ ਕੇਸ ਕਤਲ ਨਹੀਂ ਕਰਵਾਉਣੇ। ਅਸੀਂ ਅਗਲਾ ਦੀਵਾਨ ਸੁਣਿਆ, ਭਾਈ ਸਾਹਿਬ ਜੀ, ਮੈਂ ਅੰਮ੍ਰਿਤ ਪਾਨ ਕਰ ਲਿਆ। ਮੋਹਰਾ ਪੈ ਰਿਹਾ ਵਾ। ਜਿੰਨੀ ਸਾਡੀ ਜਵਾਨੀ ਦੀਵਾਨ ਹਾਲ ਦੇ ਵਿੱਚੋਂ ਬਾਗੀ ਸੀਗੀ, ਅਜੇ ਇਹ ਨਹੀਂ ਵੀ ਮੁਕੰਮਲ ਜਵਾਨੀ ਸਾਡੀ ਦੀਵਾਨ ਹਾਲਾਂ ਚ ਆਣ ਕੇ ਬਹਿ ਗਈ, ਪਰ ਮੈਂ ਜਿੰਨਾ ਕੁ ਵੇਖਿਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਜਦੋਂ ਅੱਜ ਢਾਡੀ ਜਥੇ, ਕਵੀਸ਼ਰ ਜਥੇ, ਕਿਉਂਕਿ ਜਿਉ ਜਵਾਨੀ ਸੁਣਨਾ ਚਾਹੁੰਦੀ ਆ ਨਾ ਜੀ, ਉਹਨੂੰ ਮਿਲਦਾ ਨਹੀਂ ਸੀਗਾ। ਅੱਜ ਜੋ ਜਵਾਨੀ ਨੂੰ ਸੁਣਨਾ, ਜੋ ਸੁਣਨਾ ਪਸੰਦ ਕਰਦੀ ਆ ਜਵਾਨੀ, ਉਹ ਸਟੇਜਾਂ ਤੇ ਉਹ ਜਵਾਨੀ ਨੂੰ ਮਿਲਦਾ ਵਾ। ਉਹ ਨੌਜਵਾਨ ਸਾਨੂੰ ਬਾਅਦ ਦੇ ਵਿੱਚ ਵੀ ਮਿਲਦੇ, ਬੜੀ ਹੌਸਲਾ ਵਧਾਈ ਕਰਦੇ ਆ, ਬੜੀਆਂ ਪਿਆਰ ਵਾਲੀਆਂ ਰੂਹਾਂ। ਮੈਂ ਆਪਣੀਆਂ ਅੱਖਾਂ ਨਾਲ ਵੇਖਿਆ ਵਾ। ਇੱਕ ਅਹ, ਅਜਨਾਲੇ ਦੇ ਵਿੱਚ ਇੱਕ ਮਾਸਟਰ ਜੀ ਆ, ਪਤਿਤ ਸੀਗੇ ਉਹ। ਇਸ ਵੇਲੇ ਅੰਮ੍ਰਿਤਧਾਰੀ ਤੇ ਬਾਣੀ ਤੇ ਬਾਣੇ ਦੇ ਧਾਰਨੇ ਆ, ਉਹ ਕੇਵਲ ਦੀਵਾਨਾਂ ਦਾ ਕਰਕੇ ਆ। ਜੇ ਆਪਾਂ ਆਖੀਏ ਦੀਵਾਨਾਂ ਦੇ ਵਿੱਚੋਂ ਆਊਟਪੁੱਟ ਕੋਈ ਨਹੀਂ, ਬੜੀ ਕਿਰਪਾ ਮਹਾਰਾਜ ਦੀ ਆ। ਨੌਜਵਾਨ ਹੁਣ ਵੇਖੋ, ਜਦੋਂ ਮੈਂ ਦੀਵਾਨ ਚੋਂ ਨਿਕਲਿਆ, ਮੈਨੂੰ ਉੱਠ ਉੱਠ ਕੇ ਨੌਜਵਾਨ ਵੀਰਾਂ ਨੇ ਪੁੱਛਿਆ ਵੀ ਕੱਲ੍ਹ ਦਾ ਦੀਵਾਨ ਤੁਹਾਡਾ ਇੱਥੇ ਹੈਗਾ ਵਾ?
ਜਦੋਂ ਤੁਸੀਂ ਕ- ਦੀਵਾਨ ਵਿੱਚ ਸੀ, ਪੰਡਾਲ ਭਰਿਆ ਸੀ। ਹੁਣ ਜੇ ਗੱਲ ਕਰੀਏ ਤਾਂ ਹੁਣ ਟਾਵੇਂ ਟਾਵੇਂ ਜਿਹੜੇ ਗੁਰਸਿੱਖ ਪਿਆਰੇ ਨੇ ਉਹ ਰਹਿ ਗਏ ਨੇ।
ਹਾਂਜੀ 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 ਵੇਖੋ, ਕੋਈ ਵੀ ਚੀਜ਼ ਆ ਵੀਰ ਜੀ, ਉਹਦਾ ਹੌਲੀ ਹੌਲੀ ਆਹਿਸਤਾ ਆਹਿਸਤਾ ਹੈ ਨਾ ਅਸਰ ਹੁੰਦਾ ਇਸ ਚੀਜ਼ ਦਾ। ਜੇ ਆਪਾਂ ਅੱਜ ਹੀ ਦਵਾ ਦਵ ਬੰਨ੍ਹ ਕੇ ਬਿਠਾਵਾਂਗੇ ਨਾ ਵੀ ਅਸੀਂ ਜਾਣ ਨਹੀਂ ਦੇਣਾ, ਕੱਲ੍ਹ ਨੂੰ ਉਹ ਕੰਨੀ ਕਤਰਾਉਣਗੇ। ਮੈਂ ਕਹਿੰਦਾ ਵੀ ਜਿੰਨੇ ਆਉਂਦੇ, ਜਿੰਨਾ ਟਾਈਮ ਆਉਂਦੇ ਆ ਨਾ, ਜੇ ਇੱਕ ਖਿੰਨ ਮਾਤਰ ਵੀ ਕਿਤੇ ਉਹਨਾਂ ਦੇ ਮਨ ਵਿੱਚ ਕੋਈ ਗੱਲਬਾਤ ਪੈ ਗਈ, ਮਹਾਰਾਜ ਨੇ ਕਿਰਪਾ ਕਰਤੀ, ਕੋਈ ਗੁਰੂ ਦਾ ਬਚਨ ਉਹਨਾਂ ਦੇ ਮਨ ਵਿੱਚ ਵਸ ਗਿਆ, ਸਾਡਾ ਦੀਵਾਨ ਲਾਇਆ ਇੱਥੇ ਸਫਲਾ ਹੋ ਜਾਣਾ, ਜੇ ਇੱਕ ਨੌਜਵਾਨ ਵੀ ਆਪਣੇ ਘਰ ਨੂੰ ਪਰਤ ਆਇਆ ਤੇ।
ਜੇ ਗੱਲ ਕਰੀਏ ਤਾਂ ਟਰਾਲੀਆਂ ਦੇ ਪਿੱਛੇ ਅਕਸਰ ਲਿਖਿਆ ਮਿਲਦਾ ਸੀ, ਜੈ ਜਵਾਨ ਜੈ ਕਿਸਾਨ। ਕਿਸਾਨ ਵੀ ਕੁੱਟੇ ਜਾ ਰਹੇ ਨੇ ਤੇ ਤੁਸੀਂ ਪਿੱਛੇ ਜੇ ਵੀਡੀਓ ਕਿੰਨੀ ਵਾਇਰਲ ਹੋਈ ਆ, ਜਿਹੜਾ ਆਪਣੇ ਫੌਜ ਦਾ ਕਰਨਲ ਸੀ ਉਹ ਵੀ ਕੁੱਟਿਆ ਗਿਆ।
ਹਾਂਜੀ।
ਕਿਵੇਂ ਦੇਖਦੇ ਹੋ?
ਵੇਖੋ ਜੀ, ਮੈਂ ਤੇ ਹੁਣੇ ਸਟੇਜ ਤੇ ਬੇਨਤੀ ਕਰਕੇ ਆਇਆ ਵੀ ਜੇ ਤੇ ਸਾਡੇ ਨੌਜਵਾਨ ਵੀਰ ਬਾਰਡਰਾਂ ਤੇ ਸ਼ਹੀਦ ਹੁੰਦੇ ਆ, ਉਹਨੂੰ ਕਹਿੰਦੇ ਜੈ ਜਵਾਨ, ਤੇ ਜੇ ਉਹੋ ਹੀ ਜਵਾਨ ਅੱਜ ਕਰਨਲ ਬਾਠ ਸਾਹਿਬ, ਜਿਨ੍ਹਾਂ ਨੂੰ ਇਹ ਕਹਿੰਦੇ, ਜਦੋਂ ਉਹ ਉੱਥੇ ਜੰਮੂ ਕਸ਼ਮੀਰ ਦੀਆਂ ਪਹਾੜੀਆਂ 'ਚ, ਲੇਹ ਲਦਾਖ ਦੀਆਂ ਪਹਾੜੀਆਂ 'ਚ ਜਦੋਂ ਮਾਈਨਸ ਟੈਂਪਰੇਚਰ ਦੇ ਵਿੱਚ ਰਹਿੰਦੇ ਆ, ਵੇਖੋ ਬਾਰਡਰਾਂ ਤੇ ਫੌਜੀ ਵੀਰ ਆਪਣਾ ਪਹਿਰਾ ਦਿੰਦੇ ਆ, ਆਪਣੀ ਡਿਊਟੀ ਕਰਦੇ ਆ, ਅਸੀਂ ਆਪਣੇ ਘਰਾਂ ਦੇ ਵਿੱਚ ਸੇਫ ਆ, ਅਸੀਂ ਸਿਰਹਾਣੇ ਥੱਲੇ ਬਾਂਹ ਦੇ ਕੇ ਸੌਂਦੇ ਆ ਉਹਨਾਂ ਦੀ ਬਦੌਲਤ। ਉਹ ਛਾਤੀਆਂ ਡਾਹ ਕੇ ਗੋਲੀਆਂ ਦੇ ਅਗਾੜੀ ਖਲੋਤੇ ਆ, ਜਦੋਂ ਤੇ ਉੱਥੇ ਸ਼ਹੀਦ ਹੁੰਦੇ ਕਹਿੰਦੇ ਜੈ ਜਵਾਨ, ਤੇ ਜੇ ਇੱਥੇ ਕੋਈ ਉਹਨਾਂ ਨੂੰ ਜਵਾਨ ਉਹ ਮਿਲ ਪੈਂਦਾ ਕੋਈ ਫੌਜ ਦਾ, ਤੇ ਉਹਨਾਂ ਨਾਲ ਗੁੰਡਾਗਰਦੀ ਗਰਦੀ ਕਰਨੀ, ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਗੀ। ਇਹਦਾ ਮਤਲਬ ਵੀ ਇਹਨਾਂ ਦੀਆਂ ਵਾਗਾਂ ਖੁੱਲ੍ਹੀਆਂ ਛੱਡੀਆਂ ਸਰਕਾਰ ਨੇ ਵੀ ਤੁਸੀਂ ਜੋ ਮਰਜ਼ੀ ਕਰੋ, ਜਿਹਦਾ ਮਰਜ਼ੀ ਐਨਕਾਊਂਟਰ ਕਰ ਦਿਓ, ਜਿਹਦੇ ਮਰਜ਼ੀ ਤੁਸੀਂ ਵੈਰ ਪਾਓ, ਜਿਹਦੇ ਮਰਜ਼ੀ ਤੁਸੀਂ ਡੰਡਾ ਲਾਠੀ ਚਲਾਓ, ਤੁਹਾਨੂੰ ਕਿਸੇ ਦੀ ਪਰਵਾਹ ਨਹੀਂ। ਠੀਕ ਹੈ, ਇਹ ਹੈ ਹੀ ਮਤਲਬ ਨਾ, ਇਹ ਇਹਨਾਂ ਦੇ ਵਿੱਚ ਜੇ ਮੈਂ ਇਹ ਕਹਿ ਲਵਾਂ ਵੀ ਇਹਨਾਂ ਦੇ ਵਿੱਚ ਸਰ ਮਾਈਕਲ ਓਡਵਾਇਰ ਵਾਲੀ ਰੂਹ ਆਣ ਕੇ ਫੂਕੀ ਗਈ ਇਹਨਾਂ ਬੰਦਿਆਂ 'ਚ। ਤੇ ਜੇ ਕਿਸਾਨ ਦੀ ਤੁਸੀਂ ਗੱਲ ਕਰਦੇ ਹੋ, ਤੁਸੀਂ ਆਖਿਆ ਵੀ ਜੈ ਜਵਾਨ ਤੇ ਜੈ ਕਿਸਾਨ। ਇੱਕ ਨਾ ਜੀ, ਮੈਂ ਕਈ ਵਾਰੀ ਬੇਨਤੀ ਕਰਦਾ ਹੁੰਦਾ, ਕੌਟਲਿਆ ਦੀ ਇੱਕ ਕਿਤਾਬ ਆ ਚਾਣਕਿਆ ਨੀਤੀ, ਉਹਦੇ ਵਿੱਚ ਉਹ ਲਿਖਦਾ, ਕਹਿੰਦਾ ਵੀ ਜਿਹਨੂੰ ਬਰਬਾਦ ਕਰਨਾ ਨਾ, ਉਹਦੀਆਂ ਪੰਜ ਛੇ ਚੀਜ਼ਾਂ ਬਰਬਾਦ ਕਰ ਦਿਓ।
ਹਾਂ ਚੱਲ।
ਦਨਕ ਸ਼ਤਰੂ ਰਾਜਾ ਨਦੀ ਐਦ, ਧਨਕ ਸ਼ਤਰੂ ਰਾਜਾ ਨਦੀ ਵੈਦ ਅਸਤ ਪੰਚਮ, ਪੰਚਮ ਜਤਰਨਾ ਵਿਦ ਤੇ ਤਤਰ ਦਿਵਸ ਵਸੇਤਮ। ਉਹ ਕਹਿੰਦਾ ਵੀ ਜਿਹਨੂੰ ਬਰਬਾਦ ਕਰਨਾ, ਧਨਕ ਤੋਂ ਭਾਵ ਉਹਦੇ ਉਦਯੋਗ ਦੇ ਸਾਧਨ ਬਰਬਾਦ ਕਰ ਦਿਓ, ਸ਼ਤਰੂ ਤੋਂ ਭਾਵ ਉਹਦੀ ਨਾ ਭਰਤੀ ਬੰਦ ਕਰ ਦਿਓ ਸਰਕਾਰੀ ਮਹਿਕਮਿਆਂ ਦੇ ਵਿੱਚ। ਅੱਜ ਤੁਸੀਂ ਵੇਖੋ ਪੰਜਾਬ ਦੀਆਂ ਬੈਂਕਾਂ ਦੇ ਵਿੱਚ ਜੇ ਬਾਰਾਂ ਮੁਲਾਜ਼ਮ ਬੈਠੇ ਨਾ, ਉਹਨਾਂ ਦੇ ਵਿੱਚੋਂ ਅੱਠ ਭਈਏ ਆ, ਚਾਰ ਪੰਜਾਬੀ ਆ। ਉਹਨਾਂ ਚੌਂ ਪੰਜਾਬੀਆਂ ਦੇ ਵਿੱਚੋਂ ਇੱਕ ਵੀਰ ਸਾਡਾ ਚਾਹ ਪਾਣੀ ਪਿਆਉਣ ਵਾਲਾ, ਇੱਕ ਦਰਵਾਜ਼ੇ ਤੇ ਗਾਰਡ ਖਲੋਤਾ ਵਾ। ਠੀਕ ਹੈ, ਇਹ ਸਾਡੀ ਇਹ ਸਾਡੀ ਅੱਜ ਦੀ ਤਰਾਸਦੀ ਆ ਜੀ। ਠੀਕ ਹੈ ਜੀ। ਉਹ ਕਹਿੰਦਾ ਧਨਕ ਸ਼ਤਰੂ, ਸ਼ਤਰੂ ਤੋਂ ਭਾਵ ਭਰਤੀ ਬੰਦ ਕਰ ਦਿਓ। ਰਾਜਾ, ਉਹ ਸੂਬੇ ਦਾ ਰਾਜਾ ਇੰਨਾ ਬੇਈਮਾਨ ਕਰ ਦਿਓ, ਇੰਨਾ ਬੇਈਮਾਨ ਕਰ ਦਿਓ। ਉਹ ਮੋਮੋ ਠਗਣੀਆਂ ਕਰ ਕਰਕੇ ਨਾ, ਉਹ ਇੱਕ ਕੋਈ ਤਿੱਤਰ ਵੇਚਣ ਵਾਸਤੇ ਚਲੇ ਗਿਆ ਤੇ ਉਹਨੇ ਇੱਕ ਦਾ ਤਿੱਤਰ ਦਾ ਰੇਟ ਰੱਖਿਆ ਦਸ ਰੁਪਏ, ਇੱਕ ਦਾ ਰੱਖਿਆ ਪੰਜਾਹ। ਉਹ ਕਹਿੰਦਾ ਵੀ ਇਹ ਵੀ ਇੱਕੋ ਜਿਹਾ, ਸਾਈਜ਼ ਵੀ ਇੱਕੋ ਜਿਹਾ, ਮੋਟੇ ਇੱਕੋ ਜਿਹਾ, ਤੇ ਇਹਦਾ ਪੰਜਾਹ ਕਿਉਂ ਤੇ ਇਹਦੇ ਦਸ ਕਿਉਂ ਆ?
ਉਹ ਕਹਿੰਦਾ ਵੀ ਇਹਦਾ ਪੰਜਾਹ ਇਸ ਕਰਕੇ ਆ ਵੀ ਇਹ ਆਏ ਤਿੱਤਰਾਂ ਵਾਲੀ ਬੋਲੀ ਬੋਲ ਕੇ ਲਿਆਣ ਕੇ ਤੇ ਇਹਨਾਂ ਤਿੱਤਰਾਂ ਨੂੰ ਲਿਆਣ ਕੇ ਫਸਾਉਂਦਾ ਵਾ ਮੇਰੇ ਪਿੰਜਰੇ 'ਚ, ਮੇਰੇ ਜਾਲ 'ਚ, ਤੇ ਮੈਂ ਇਹਨਾਂ ਨੂੰ ਗਾਂਹ ਵੇਚ ਕੇ ਗੁਜ਼ਾਰਾ ਕਰਦਾ। ਇਹ ਇਹੋ ਜਿਹੇ ਅੱਜ ਪੰਜਾਹ ਪੰਜਾਹ ਵਾਲੇ ਤਿੱਤਰ ਹੀ ਸਾਨੂੰ ਮਾਰਨ ਡਏ ਭਾਈ ਸਾਹਿਬ। ਇਹਨਾਂ ਤਿੱਤਰਾਂ ਤੋਂ ਬਚਣ ਦੀ ਲੋੜ ਹੈ ਜਿਹੜੇ ਸਾਡੀ ਬੋਲੀ ਬੋਲ ਕੇ, ਸਾਡੇ ਵਰਗੀ ਪੱਗ ਬੰਨ੍ਹ ਕੇ, ਸ਼ਹੀਦਾਂ ਦੇ ਰੰਗ ਦੀ ਪੱਗ ਬੰਨ੍ਹ ਕੇ ਜਿਹੜਾ ਬੰਦਾ ਤੁਹਾਡੀ ਪਿੱਠ ਵਿੱਚ ਛੁਰਾ ਮਾਰਦਾ, ਤੁਸੀਂ ਉਹਨੂੰ ਕੀ ਕਹੋਗੇ? ਮੈਂ ਪੱਗਾਂ ਦਾ ਵਿਰੋਧੀ ਨਹੀਂ, ਪੱਗ ਮੇਰੇ ਸਿਰ ਤੇ ਵੀ ਆ। ਮੈਂ ਤੇ ਉਹਨੇ ਸਟੇਜ ਤੇ ਕਹਿ ਕੇ ਹਟਿਆ, ਪੱਗਾਂ ਦਾ ਰੰਗ ਵੇਖ ਕੇ ਨਾ ਭੁਗੇ ਹੋ ਜਿਆ ਕਰੀਏ, ਉਹਦੇ ਥੱਲੇ ਦਿਮਾਗ ਵੇਖੋ ਵੀ ਉਹ ਦਿਮਾਗ ਕਿੱਥੋਂ ਫਿੱਟ ਕੀਤਾ ਗਿਆ। ਰਹਿ ਗਈ ਕਿਸਾਨੀ ਦੀ ਗੱਲ, ਇਹ ਕਿਸਾਨ ਉਹ ਜਿਹਨੂੰ ਅੰਨਦਾਤਾ ਵੀ ਕਿਹਾ ਜਾਂਦਾ। ਇਹ ਕਿਸਾਨ ਉਹ ਜਦੋਂ ਅੰਨਦਾਤਾ ਚੱਲਿਆ ਤੇ ਜਦੋਂ ਗੱਲ ਚੱਲੀ ਸੀ ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓਏ। ਇਹ ਅੰਨਦਾਤਾ ਉਹ ਆ ਜਿਹੜਾ ਸਰੀਆਂ ਸੱਪਾਂ ਦੀਆਂ ਸਰੀਆਂ ਮਿੱਧ ਮਿੱਧ ਕੇ ਅੱਧੀ ਅੱਧੀ ਰਾਤ ਟਰਾਂਸਫਾਰਮਰ ਤੇ ਚੜਦਾ, ਆਪਣੇ ਪੁੱਤ ਨੂੰ ਟਾਰਚ ਫੜਾਈ ਹੁੰਦੀ, ਆਪ ਵੀ ਆਪ ਮੌਤ ਦੇ ਮੂੰਹ 'ਚ ਜਾ ਕੇ ਉੱਡੇ ਹੋਏ ਫਿਊਜ਼ ਵਾਲ ਪਾ ਕੇ ਫਿਰ ਮੋਟਰ ਚਲਾਉਂਦਾ ਵੀ ਮੈਂ ਆਪਣਾ ਵੀ ਢਿੱਡ ਭਰਨਾ, ਮੈਂ ਕਿਸੇ ਦਾ ਵੀ ਭਰਨਾ। ਪਰ ਜੋ ਕੁਝ ਆ ਸਰਕਾਰ ਨੇ ਖਨੌਰੀ ਬਾਰਡਰ ਤੇ ਕਰਵਾਇਆ, ਜੋ ਕੁਝ ਸਰਕਾਰ ਨੇ ਸ਼ੰਭੂ ਬਾਰਡਰ ਤੇ ਕਰਵਾਇਆ, ਅਤ ਨਿੰਦਣਯੋਗ ਆ। ਇਹਦੀ ਜਿੰਨੀ ਨਿਖੇਧੀ ਕੀਤੀ ਜਾਵੇ ਓਨੀ ਨਿਖੇਧੀ ਕਰਨੀ ਬਣਦੀ। ਉੱਥੇ ਉਹ ਕੋਈ ਹਥਿਆਰ ਲੈ ਕੇ ਨਹੀਂ ਬੈਠੇ, ਉੱਥੇ ਗੁਰੂ ਗ੍ਰੰਥ ਸਾਹਿਬ ਦਾ ਮਹਾਰਾਜ ਦਾ ਪ੍ਰਕਾਸ਼ ਵੀ ਸੀਗਾ, ਆਪਣੇ ਹੱਕ ਲੈਣ ਵਾਸਤੇ ਬੈਠੇ। ਹੱਕ ਦੇ ਦੇਣ ਵੀਰ ਜੀ, ਕਿਸੇ ਨੂੰ ਚਾਅ ਚੜਿਆ ਵੀ ਆਪਣਾ ਪਰਿਵਾਰ ਛੱਡ ਕੇ ਤੇ ਗਰਮੀ ਸਰਦੀ ਜਿਹੜੀ ਉਹ ਇੱਥੇ ਜਾ ਕੇ ਦਿੱਲੀ ਦੀਆਂ ਸੜਕਾਂ ਤੇ ਕੱਟੇ, ਕਿਸੇ ਨੂੰ ਤੰਗ ਕਰੇ, ਚਾਅ ਥੋੜਾ ਕਿਸੇ ਨੂੰ ਚੜਿਆ। ਇਹ ਦਸ ਦਿਨ ਕਿਤੇ ਧਰਨਾ ਲਾ ਕੇ ਦਿਖਾ ਦੇਣਾ ਇਹਨਾਂ ਨੇ। ਉਹ ਜਦੋਂ ਕੇਜਰੀਵਾਲ ਜੇਲ੍ਹ ਚ ਘੱਲਿਆ, ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਧਰਨੇ ਦਿੱਤੇ। ਜਦੋਂ ਕੇਜਰੀਵਾਲ ਜੀ ਗਏ ਆ ਜੇਲ੍ਹ ਵਿੱਚ, ਇਹਨਾਂ ਧਰਨੇ ਨਹੀਂ ਦਿੱਤੇ ਕਿਤੇ?
ਸਾਰੇ ਦਿੱਲੀ ਚਲੇ ਗਏ,
ਸਾਰੇ ਦਿੱਲੀ ਚਲੇ ਗਏ ਸੀ ਨਾ। ਇਹ ਕਾਹਦੇ ਵਾਸਤੇ ਗਏ? ਉਹਨੂੰ ਬਚਾਉਣ ਵਾਸਤੇ। ਅਸੀਂ ਬਚਾਉਣ ਡਏ ਆਪਣੀ ਜ਼ਮੀਨ, ਆਪਣੀ ਜ਼ਮੀਰ। ਇਹ ਇਕੱਲੇ ਜ਼ਮੀਨਾਂ ਦੀ ਲੜਾਈ ਨਹੀਂ ਗੀ ਭਾਈ ਸਾਹਿਬ ਜੀ, ਇਹ ਜ਼ਮੀਰਾਂ ਦੀ ਲੜਾਈ ਵੀ ਹੈ।
ਜੇ ਗੱਲ ਕਰੀਏ ਤਾਂ ਰਾਮ ਰਹੀਮ ਨੂੰ ਤਾਂ ਜਦੋਂ ਮਰਜ਼ੀ ਸਰਕਾਰ ਜ਼ਮਾਨਤ ਦੇ ਦਿੰਦੀ ਹੈ, ਭੇਜ ਦਿਓ ਬਾਹਰ, ਵੋਟਾਂ ਆ ਗਈਆਂ। ਭਾਈ ਸਾਹਿਬ ਨੂੰ ਚੁਰੰਜਾ ਦਿਨਾਂ ਦੀ ਦਿੱਤੀ ਗਈ ਹੈ ਅੰਮ੍ਰਿਤਪਾਲ ਸਿੰਘ ਨੂੰ।
ਭਾਈ ਸਾਹਿਬ ਜੀ ਇੱਕ ਬੇਨਤੀ ਕਰਦਾ ਇਹ ਨਾ, ਉਹ ਮੈਂ ਸ਼ਾਇਦ ਨਾਂ ਪੂਰਾ ਨਹੀਂ ਜਾਣਦਾ, ਭਾਈ ਭਰਪੂਰ ਸਿੰਘ ਜੀ ਇੱਕ ਬਚਨ ਬੜਾ ਕਿਹਾ ਕਰਦੇ ਸੀ, ਬੜਾ ਪਿਆਰਾ। ਉਹ ਕਹਿੰਦੇ ਸਿੱਖੋ, ਜਿਹਦੇ ਵਿੱਚੋਂ ਵੀ ਇਹਨਾਂ ਨੂੰ ਸੰਤ ਗਿਆਨੀ ਜਰਨੈਲ ਸਿੰਘ ਦਿਖੂਗਾ, ਕੁੱਟਿਆ ਜਾਊਗਾ। ਉਹ ਜਿਹਦੇ ਵਿੱਚੋਂ ਵੀ ਸੰਤ ਗਿਆਨੀ ਜਰਨੈਲ ਸਿੰਘ ਦੀ ਸੋਚ ਇਹਨਾਂ ਨੂੰ ਪਤਾ ਲੱਗੂਗੀ ਸਰਕਾਰਾਂ ਨੂੰ, ਉਹਨਾਂ ਨੂੰ ਇਹ ਜੇਲ੍ਹਾਂ ਵਿੱਚ ਭੇਜਣਗੇ। ਭਾਈ ਅੰਮ੍ਰਿਤਪਾਲ ਸਿੰਘ ਨੇ ਕੀ ਮਾੜਾ ਕੀਤਾ ਸੀ? ਨੌਜਵਾਨੀ ਨੂੰ ਪਿੱਛੇ ਲਾ ਕੇ ਆਪਣੇ ਨਾਲ ਖੰਡੇ ਬਾਟੇ ਦੀ ਪੌਲ ਦੇ ਕੇ ਅੰਮ੍ਰਿਤਧਾਰੀ ਬਣਾਉਂਦਾ ਸੀ। ਇਹੋ ਚੁੱਭਿਆ, ਇਹੋ ਤੇ ਜ਼ਕਰੀਆ ਖਾਨ ਨੂੰ ਚੁੱਭਦਾ ਸੀਗਾ। ਠੀਕ ਹੈ ਜੀ, ਇਹੋ ਹੀ ਨਾਦਰ ਨੂੰ ਚੁੱਭਦਾ ਸੀਗਾ, ਇਹੋ ਹੀ ਅਬਦਾਲੀ ਨੂੰ ਚੁੱਭਦਾ ਸੀਗਾ। ਜੋ ਕੁਝ ਇਹਨਾਂ ਨੂੰ ਚੁੱਭਣ ਡਿਆ, ਤੁਹਾਡੀਆਂ ਪੱਗਾਂ ਚੁੱਭਦੀਆਂ, ਤੁਹਾਡੇ ਗਾਤਰੇ ਪਾਏ ਸ੍ਰੀ ਸਾਹਿਬ, ਤੁਸੀਂ ਹੱਕ ਕਿਉਂ ਮੰਗਦੇ ਜੇ? ਗੂੰਗੇ ਬਹਿਰੇ ਹੋ ਕੇ ਬਸ ਅਸੀਂ ਕਹੀਏ ਗੰਗਾ ਰਾਮ ਚੂਰੀ ਖਾਣੀ ਆ, ਤੁਸੀਂ ਕਹੋ ਖਾਣੀ ਆ ਜਾਂ ਨਹੀਂ ਖਾਣੀ, ਇੰਨਾ ਕੁ ਜਵਾਬ ਦਿਓ, ਬਾਕੀ ਤੁਸੀਂ ਚੁੱਪ ਕਰ ਜਾਓ। ਜਿਹੜੀ ਤੁਸੀਂ ਗੱਲ ਕੀਤੀ ਰਾਮ ਰਹੀਮ ਦੀ, ਰਾਮ ਰਹੀਮ ਦਾ ਵਾ ਵੋਟ ਬੈਲੈਂਸ ਬਹੁਤ ਤਕੜਾ, ਨੰਬਰ ਇੱਕ। ਨੰਬਰ ਦੋ, ਰਾਮ ਰਹੀਮ ਦਾ ਇੱਕੋ ਹੀ ਚੁੱਲ੍ਹਾ ਵਾ ਤੇ ਇੱਕੋ ਹੀ ਪਤੀਲੀ ਆ। ਅਸੀਂ ਜਿੰਨੇ ਆ ਸਾਡੇ ਚੁੱਲ੍ਹੇ ਵੀ ਵੱਖਰੋ ਵੱਖਰੇ ਆ, ਸਾਡੀਆਂ ਪਤੀਲੀਆਂ ਵੀ ਵੱਖਰੋ ਵੱਖਰੀਆਂ। ਭਾਈ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਉਹਨਾਂ ਮੋਨਿਆਂ ਨੇ ਨਹੀਂ ਕੀਤਾ ਜਿੰਨਾ ਪੱਗਾਂ ਵਾਲਿਆਂ ਨੇ ਕੀਤਾ।
ਜਦੋਂ ਉਹ ਵਿਚਰਦਾ ਹੈ ਨਾ ਸੰਗਤਾਂ ਦੇ ਵਿੱਚ, ਓਨਾ ਵਿਰੋਧ ਪਤਿਤ ਪੁਣੇ ਵਾਲੇ ਵੀਰਾਂ ਨੇ ਨਹੀਂ ਕੀਤਾ ਜਿੰਨਾ ਪੱਗਾਂ ਵਾਲਿਆਂ ਨੇ ਕੀਤਾ। ਤੁਸੀਂ ਵੀਡੀਓ ਕੱਢ ਕੱਢ ਕੇ ਵੇਖ ਲਓ, ਕੀਤਾ ਕਿ ਨਹੀਂ ਕੀਤਾ। ਸਾਨੂੰ ਸਾਡਿਆਂ ਨੇ ਮਰਵਾਇਆ। ਅੰਮ੍ਰਿਤਪਾਲ ਸਿੰਘ ਦੇ ਵਿਰੋਧ ਤਾਂ ਤੇਰੇ ਸਾਡੇ ਕਈ ਕਰੀ ਜਾਣ ਡਏ ਆ, ਦੂਜਿਆਂ ਨੇ ਤੇ ਕਰਨੀ ਕਰਨੀ, ਕੇਜਰੀਵਾਲ ਕਰਨੀ ਹੈ, ਭਗਵੰਤ ਮਾਨ ਨੇ ਕਰਨੀ, ਸਰਕਾਰ ਆ ਕਰੀ ਜਾਵੇ। ਸਾਡੇ ਆਪਣੇ ਪੰਥਕ ਅਖਵਾਉਣ ਵਾਲੇ ਰਹੇ ਆ, ਜਿਨ੍ਹਾਂ ਨੇ ਪਹਿਲੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਪ੍ਰਥਾ ਇਹ ਬੋਲਿਆ ਵੀ ਸਾਡੀ ਸਰਕਾਰ ਹੋਵੇ ਅਸੀਂ ਇੰਨੇ ਚਿਰ ਨੂੰ ਮਰੋੜ ਕੇ ਜੇਲ੍ਹ 'ਚ ਦੇ ਦੇਣਾ ਸੀ। ਉਹ ਅੱਜ ਕਹਿਣ ਡਿਆ ਸਾਡੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਹਮਾਇਤ ਆ, ਸਾਨੂੰ ਬੜੀ ਪੀੜ ਆ ਉਹ ਬੰਦੇ ਦੀ। ਕਿੱਧਰ ਨੂੰ ਜਾਵਾਂ?
ਰਾਤ ਤਾਜਪੋਸ਼ੀ ਹੁੰਦੀ ਹੈ ਜਥੇਦਾਰ ਸਾਹਿਬ ਦੀ, ਸੰਗਤਾਂ ਦੇ ਵਿੱਚ ਕਾਫੀ ਰੋਸ ਵੀ ਆ।
ਜੀ।
ਕਈਆਂ ਨੂੰ ਜਿਹੜੇ ਉਹਨਾਂ ਦੀ ਕਮੇਟੀ ਨੇ ਉਹਨਾਂ ਨਾਲ ਸਹਿਮਤ ਨੇ, ਉਹਨਾਂ ਨੂੰ ਖੁਸ਼ੀ ਵੀ ਜ਼ਾਹਰ ਹੋ ਰਹੀ ਆ, ਪਰ ਜਿਹੜੀਆਂ ਸੰਗਤਾਂ ਨੇ, ਸੰਗਤਾਂ ਦੇ ਵਿੱਚ ਜਿਹੜਾ ਰੋਸ ਵੀ ਜ਼ਾਹਰ ਹੋ ਰਿਹਾ ਵੀ ਇਹ ਰਾਤ ਨੂੰ ਨਾ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ ਉੱਥੇ ਜਦੋਂ ਗੜਗੱਜ ਸਾਹਿਬ ਜੀ ਨੂੰ ਤਾਜਪੋਸ਼ੀ ਕੀਤੀ ਹੈ।
ਹੂੰ ਹੂੰ ਜੀ ਹਾਂਜੀ,
ਕੀ ਕਹਿਣਾ ਚਾਹੋ?
ਵੇਖੋ ਜੀ, ਗੜਗੱਜ ਸਾਹਿਬ ਦਾ ਵਿਰੋਧ ਨਹੀਂ ਹੈ। ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ, ਮੈਂ ਉਹਨਾਂ ਦਾ ਵਿਰੋਧ ਨਹੀਂ, ਮੈਂ ਵੀ ਨਹੀਂ ਸਟੇਜਾਂ ਤੇ ਕੀਤਾ, ਉਹਨਾਂ ਦਾ ਵਿਰੋਧ ਨਹੀਂ ਹੋ ਰਿਹਾ। ਵਿਰੋਧ ਉਸ ਚੀਜ਼ ਦਾ ਹੋ ਰਿਹਾ ਵਾ ਜਿਹੜੀ ਮਰਜ਼ਾਦਾ ਦੀਆਂ ਧੱਜੀਆਂ ਉਡਾਈਆਂ ਗਈਆਂ। ਮਰਜ਼ਾਦਾ ਕੀ ਆ? ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਬਹਿੰਦੀ ਇੱਕ, ਉਹ ਜਥੇਦਾਰ ਨੂੰ ਉਹਦਾ ਨਾਂ ਲਿਖਦੀ ਆ ਵੀ ਇਹ ਜਥੇਦਾਰ ਬਣਨ ਦੇ ਯੋਗ ਆ। ਫਿਰ ਸ਼੍ਰੋਮਣੀ ਕਮੇਟੀ ਦਾ ਸਕੱਤਰ ਸਾਹਿਬ ਮਤਾ ਪੜ੍ਹਦਾ ਵਾ ਵੀ ਆਹ ਜਥੇਦਾਰ ਸਾਹਿਬ ਬਣਾਇਆ ਜਾ ਰਿਹਾ ਵਾ।
ਹੂੰ ਹਾਂਜੀ,
ਜਦੋਂ ਜਥੇਦਾਰ ਬਣਦਾ ਵਾ, ਉਸ ਜਥੇਦਾਰ ਦੇ ਸਿਰ ਤੇ ਪਹਿਲੀ ਜਿਹੜੀ ਪੱਗ ਰੱਖੀ ਜਾਂਦੀ ਉਹ ਸੱਚਖੰਡ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਵੱਲੋਂ ਰੱਖੀ ਜਾਂਦੀ ਆ ਜੀ।
ਠੀਕ ਹੈ,
ਉਸ ਜਗ੍ਹਾ ਤੇ ਸੱਚਖੰਡ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਨਹੀਂ ਸੀਗੇ ਮੌਜੂਦ। ਉਹਦੇ ਤੋਂ ਬਾਅਦ ਸੰਪਰਦਾਵਾਂ ਦਸਤਾਰ ਸਜਾਉਂਦੀਆਂ, ਸੰਪਰਦਾਵਾਂ ਤਾਂ ਹੀ ਕਹਿਣ ਡੀਆਂ ਵੀ ਸਾਡੀ ਤੁਸੀਂ ਮਰਜ਼ਾਦਾ ਛਿੱਕੇ ਤੇ ਟੰਗੀ ਆ।
ਠੀਕ ਹੈ,
ਉਸ ਜਦੋਂ ਇਹ ਕੁਝ ਜਦੋਂ ਦਸਤਾਰਬੰਦੀ ਦੇਣੀ ਹੁੰਦੀ ਆ, ਉਦੋਂ ਦੂਸਰਾ ਤਰਨਾ ਦਲ, ਮਿਸ਼ਨ ਸ਼ਹੀਦਾਂ ਤਰਨਾ ਦਲ, ਹੁਣ ਬਾਬਾ ਗੱਜਣ ਸਿੰਘ ਸਾਹਿਬ ਜੀ, ਬਾਬਾ ਬਿਸ਼ਨ ਸਿੰਘ ਸਾਹਿਬ ਜੀ, ਜਦੋਂ ਵੀ ਕਿਤੇ ਦਸਤਾਰਬੰਦੀ ਹੁੰਦੀ ਸੀ, ਮਹਾਂਪੁਰਖ ਆਪਣੇ ਦਸਤਾਰ ਲੈ ਕੇ ਆਉਂਦੇ ਹੁੰਦੇ ਸੀਗੇ ਆਪ।
ਬਿਲਕੁਲ ਬਿਲਕੁਲ।
ਅਵਤਾਰ ਬਾਬਾ ਸਤਿਕਾਰਯੋਗ ਮਹਾਂਪੁਰਖ ਬਾਬਾ ਸੋਹਣ ਸਿੰਘ ਸਾਹਿਬ ਜੀ, ਬਾਬਾ ਦਇਆ ਸਿੰਘ ਸਾਹਿਬ ਜੀ, ਬਾਬਾ ਅਵਤਾਰ ਸਿੰਘ ਸਾਹਿਬ ਜੀ, ਮਿਸ਼ਨਰੀ ਕਾਲਜ ਜਿਤਨੇ ਵੀ ਮਤਲਬ ਕਾਲਜ ਆ ਜਾਂ ਕੋਈ ਪ੍ਰੋਫੈਸਰ ਆ ਕੋਈ, ਜੋ ਸਭਾ ਸੁਸਾਇਟੀਆਂ ਬਣੀਆਂ ਵਾ, ਉਹ ਦਸਤਾਰਾਂ ਲੈ ਕੇ ਆਉਂਦੀਆਂ ਸੀਗੀਆਂ। ਪੰਜ ਦਸਤਾਰਾਂ ਬੱਧੀਆਂ ਜਾਂਦੀਆਂ ਸੀ, ਫਿਰ ਉਹਦੀ ਤਾਜ ਪਾਸ਼ ਪੋਸ਼ੀ ਹੁੰਦੀ ਸੀਗੀ ਸ੍ਰੀ ਅਕਾਲ ਤਖਤ ਸਾਹਿਬ ਤੇ। ਬੜੇ ਵਧੀਆ ਜਥੇਦਾਰ ਹੈ, ਮੈਂ ਇਹ ਨਹੀਂ ਵਿਰੋਧ ਤਾਂ ਨਹੀਂ ਕਰਦਾ, ਪਾਰਦਰਸ਼ੀ ਆ। ਤੇ ਉਹ ਵੇਖੋ ਤੁਸੀਂ ਵੀਡੀਓ ਵੇਖੀ ਹੋਣੀ ਆ ਵੀ ਉਹ ਇੱਕ ਗ੍ਰੰਥੀ ਸਿੰਘ ਨੇ ਲਾਈਵ ਹੋ ਕੇ ਗਾਤਰਾ ਲਾਇਆ, ਸਿੰਘ ਸਾਹਿਬ ਨੇ ਵੀਡੀਓ ਕਾਲ ਕੀਤੀ ਆ, ਭਾਈ ਸਾਹਿਬ ਮੇਰੇ ਕੋਲ ਆ, ਸਾਨੂੰ ਚਲੋ ਲੋੜ ਆ।
ਲੈ ਹੂੰ ਬਿਲਕੁਲ
ਜਿੱਥੋਂ ਤੱਕ ਮਰਜ਼ਾਦਾ ਦੀ ਗੱਲ, ਮਰਜ਼ਾਦਾ ਤੇ ਅਸੀਂ ਸਹਿਮਤ ਨਹੀਂ ਕਿਸੇ ਨਾਲ ਵੀ, ਜਿਹੜਾ ਬੰਦਾ ਮਰਜ਼ਾਦਾ ਦੀ ਧੱਜੀ ਉਡਾਉਂਦਾ ਉਹ ਸਾਡਾ ਕੱਖ ਨਹੀਂ ਲੱਗਦਾ।
ਬਿਲਕੁਲ।
ਪਰ ਜੇ ਅਸੀਂ ਕਹੀਏ ਵੀ ਅਸੀਂ ਗਿਆਨੀ ਸਤਿਕਾਰਯੋਗ ਸਿੰਘ ਸਾਹਿਬ ਜੀ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਮੈਂ ਅੱਜ ਵੀ ਨਹੀਂ ਵਿਰੋਧ ਕਰਦਾ, ਉਹਨਾਂ ਦੀ ਸੋਚ ਨੂੰ ਸਜਦਾ, ਵਧੀਆ ਸੋਚ ਵਾਲੇ। ਮੈਂ ਤਾਂ ਕਹਿੰਦਾ ਮਹਾਰਾਜ ਕਿਰਪਾ ਕਰੇ ਉਹ ਹੀ ਇੱਕ ਇਹੋ ਜਿਹਾ ਸਿੱਖ ਜਗਤ ਵਾਸਤੇ ਸਿੰਘ ਸਾਹਿਬ ਜੀ ਅਕਾਲੀ ਬਾਬਾ ਫੂਲਾ ਸਿੰਘ ਵਰਗੀ ਸੋਚ ਲੈ ਕੇ ਚੱਲਣ, ਤੇ ਜਿਨ੍ਹਾਂ ਦਾ ਜੂੜਾ ਗੁਲਾਮੀ ਦਾ ਸਿੰਘ ਸਾਹਿਬਾਂ ਤੇ ਰੱਖਿਆ ਨਾ ਧੌਣ ਤੇ, ਜਿਨ੍ਹਾਂ ਰੱਖਿਆ ਸਾਰਿਆਂ ਨੂੰ ਪਤਾ, ਉਹਨਾਂ ਦਾ ਜੂੜਾ ਲਾਹ ਸਕਣ।
ਪਤਾ
ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਦੁਨੀਆ ਦੇ ਲੋਕ ਯਾਦ ਕਰਨਗੇ ਵੀ ਵਾਕਿਆ ਗੜਗੱਜ ਸਾਹਿਬ ਆ ਕੰਮ ਕਰ ਗਏ, ਉਹਨਾਂ ਨੇ ਗੁਲਾਮੀ ਦੇ ਜੂਲੇ 'ਚ ਆਪਣੀ ਧੌਣ ਨਹੀਂ ਫਸਾਈ, ਉਹ ਸੁਤੰਤਰ ਹੋ ਕੇ ਵਿਚਰਦੇ ਰਹੇ ਤੇ ਵਿਚਰ ਰਹੇ ਆ। ਮਹਾਰਾਜ ਕਿਰਪਾ ਕਰੇ, ਮੈਂ ਤਾਂ ਕਹਿੰਦਾ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਉਹਨਾਂ ਦੀ ਚੜ੍ਹਦੀ ਕਲਾ ਕਰੇ ਤੇ ਕੌਮ ਦੇ ਕਾਰਜ ਚੜ੍ਹਦੀ ਕਲਾ ਦੇ ਨਾਲ ਉਹ ਕਰਨ।
ਬਹੁਤ ਬਹੁਤ ਧੰਨਵਾਦ।
ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।